ਤੇਰੀ ਜੇਬ ਵਿੱਚ ਇੱਕ ਚੋਰ ਬੈਠਾ ਹੈ, ਬਿਲਕੁਲ ਚੁੱਪ, ਬੜਾ ਮਿੱਠਾ, ਹਮੇਸ਼ਾ ਮੌਕੇ ਦੀ ਉਡੀਕ ਵਿੱਚ। ਇਹ ਤੇਰੇ ਕੰਨਾਂ ਵਿੱਚ ਫੁਸਫੁਸਾਂਦਾ ਏ, ਬਸ ਪੰਜ ਮਿੰਟ ਹੋਰ, ਤੇ ਉਹ ਪੰਜ ਮਿੰਟ ਕਦੋਂ ਪੰਜਾਹ ਬਣ ਜਾਂਦੇ ਨੇ, ਪਤਾ ਹੀ ਨਹੀਂ ਲੱਗਦਾ। ਤੇਰੀ ਨੀਂਦ ਚੋਰੀ ਹੋ ਗਈ। ਤੇਰੀਆਂ ਅੱਖਾਂ ਇਸ ਨੀਲੀ ਰੌਸ਼ਨੀ ਹੇਠ ਹੌਲੀ-ਹੌਲੀ ਧੁੰਦਲੀਆਂ ਹੁੰਦੀਆਂ ਜਾ ਰਹੀਆਂ ਨੇ। ਇਹ ਚੋਰ ਬੈਠਾ ਏ ਤੇਰੇ ਅਤੇ ਤੇਰੀ ਮਾਂ ਦੀ ਉਸ ਨਿੱਘੀ ਮੁਸਕਾਨ ਦੇ ਵਿਚਕਾਰ, ਤੇਰੇ ਅਤੇ ਤੇਰੇ ਪਿਤਾ ਦੀਆਂ ਉਹਨਾਂ ਅਣਕਹੀਆਂ ਕਹਾਣੀਆਂ ਦੇ ਵਿਚਕਾਰ, ਤੇਰੇ ਅਤੇ ਤੇਰੇ ਬੱਚੇ ਦੇ ਉਸ ਨਿਰਛਲ ਹਾਸੇ ਦੇ ਵਿਚਕਾਰ। ਇਹ ਤੈਨੂੰ ਝੂਠਾ ਵਾਅਦਾ ਕਰਦਾ ਏ, ਉਹ ਤਾਂ ਹਮੇਸ਼ਾ ਤੇਰੇ ਕੋਲ ਰਹਿਣਗੇ। ਪਰ ਇਹ ਨੋਟੀਫਿਕੇਸ਼ਨ, ਇਹ ਦੁਬਾਰਾ ਨਹੀਂ ਆਵੇਗੀ। ਤੇ ਇਉਂ ਇੱਟ ਕਰਕੇ ਇਹ ਤੁਹਾਡੇ ਵਿਚਕਾਰ ਇੱਕ ਅਦਿੱਖ ਕੰਧ ਉਸਾਰ ਦਿੰਦਾ ਏ। ਤੂੰ ਫੋਨ ਕਰਨਾ ਬੰਦ ਕਰ ਦਿੰਦਾ ਏ, ਤੂੰ ਮਿਲਣਾ ਬੰਦ ਕਰ ਦਿੰਦਾ ਏ, ਤੂੰ ਸੱਚਮੁੱਚ ਜੁੜਨਾ ਹੀ ਬੰਦ ਕਰ ਦਿੰਦਾ ਏ। ਹੁਣ ਇਹ ਸਕਰੀਨ ਹੀ ਤੇਰਾ ਸਾਥੀ ਹੈ। ਸਿਰਫ ਸਕਰੋਲ ਕਰਨਾ ਹੀ ਤੇਰੀ ਗੱਲਬਾਤ ਹੈ ਤੇ ਕੁਝ ਲਾਈਕਸ, ਗਲਾਈਕਸ ਹੀ ਤੇਰੀ ਪਛਾਣ ਬਣ ਗਏ ਨੇ। ਜਦੋਂ ਤੱਕ ਇੱਕ ਦਿਨ ਤੂੰ ਅਚਾਨਕ ਸਿਰ ਉੱਪਰ ਚੁੱਕ ਕੇ ਵੇਖਦਾ ਏ, ਤੂੰ ਉਹ ਚਿਹਰੇ ਭਾਲਦਾ ਏ ਜੋ ਕਦੇ ਤੇਰੇ ਆਪਣੇ ਸਨ, ਉਹ ਆਵਾਜ਼ਾਂ, ਉਹ ਗਰਮਜੋਸ਼ੀ ਜੋ ਤੂੰ ਮਹਿਸੂਸ ਕਰਦਾ ਸੀ। ਪਰ ਅਫਸੋਸ, ਉਹਨਾਂ ਨੇ ਹੁਣ ਤੇਰੇ ਬਿਨਾਂ ਜੀਣਾ ਸਿੱਖ ਲਿਆ ਏ, ਬਿਲਕੁਲ ਉਵੇਂ ਹੀ ਜਿਵੇਂ ਤੂੰ ਉਹਨਾਂ ਤੋਂ ਬਿਨਾਂ ਜੀਣਾ ਸਿੱਖ ਲਿਆ ਸੀ। ਤੇ ਹੁਣ ਤੂੰ ਖੜਾ ਏ ਇੱਥੇ, ਲੋਕਾਂ ਨਾਲ ਭਰੇ ਕਮਰੇ ਵਿੱਚ, ਰਿਸ਼ਤਿਆਂ ਨਾਲ ਭਰੀ ਇਸ ਦੁਨੀਆ ਵਿੱਚ, ਪੂਰੀ ਤਰ੍ਹਾਂ ਬਿਲਕੁਲ ਇਕੱਲਾ। ਮੋਬਾਈਲ ਹੱਸ ਕੇ ਕਹਿੰਦਾ ਏ, ਮੈਂ ਤੇਰੇ ਸਮੇਂ ਦਾ ਚੋਰ ਹਾਂ, ਪਰ ਕੜਵਾ ਸੱਚ ਇਹ ਏ ਕਿ ਤੂੰ ਆਪ ਹੀ ਇਸ ਨੂੰ ਆਪਣੇ ਘਰ ਦੀਆਂ ਚਾਬੀਆਂ ਦਿੱਤੀਆਂ ਸਨ। ਰੱਖ ਦੇ ਇਸ ਨੂੰ ਪਰੇ, ਇਸ ਤੋਂ ਪਹਿਲਾਂ ਕਿ ਬਹੁਤ ਦੇਰ ਹੋ ਜਾਵੇ, ਕਿਉਂਕਿ ਜਿਹੜੇ ਲੋਕ ਤੈਨੂੰ ਸੱਚਾ ਪਿਆਰ ਕਰਦੇ ਨੇ, ਉਹ ਜ਼ਿੰਦਗੀ ਭਰ ਸਿਰਫ ਤੇਰੀ ਉਡੀਕ ਨਹੀਂ ਕਰਨਗੇ। ਤੁਹਾਨੂੰ ਇਹ ਮੈਸੇਜ ਦਿਲ ਨੂੰ ਛੋਹ ਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਜੋ ਤੁਸੀਂ ਸਾਡੀਆਂ ਅਗਲੀਆਂ ਵੀਡੀਓਜ਼ ਮਿਸ ਨਾ ਕਰੋ। ਇਸ ਵੀਡੀਓ ਨੂੰ ਆਪਣੇ ਦੋਸਤਾਂ ਤੇ ਪਰਿਵਾਰ ਨਾਲ ਜ਼ਰੂਰ ਸਾਂਝਾ ਕਰੋ, ਕਿਉਂਕਿ ਸ਼ਾਇਦ ਕਿਸੇ ਨੂੰ ਇਸ ਮੈਸੇਜ ਦੀ ਲੋੜ ਹੋਵੇ। ਤੇ ਕਮੈਂਟ ਵਿੱਚ ਦੱਸੋ ਕੀ ਤੁਸੀਂ ਅੱਜ ਤੋਂ ਮੋਬਾਈਲ ਦੀ ਵਰਤੋਂ ਘਟਾਉਣ ਦੀ ਕੋਸ਼ਿਸ਼ ਕਰੋਗੇ। ਮਿਲਦੇ ਆ ਅਗਲੀ ਵੀਡੀਓ ਵਿੱਚ। ਉਦੋਂ ਤੱਕ ਆਪਣਿਆਂ ਨੂੰ ਵਕਤ ਦਿਓ, ਮੋਬਾਈਲ ਨੂੰ ਨਹੀਂ। ਧੰਨਵਾਦ।